ਨਹੀਂ ਸੀ ਪਤਾ ਨਵਜੋਤ ਨੇ ਇੰਨਾ ਜ਼ਿਆਦਾ ਨੁਕਸਾਨ ਕਰ ਦੇਣਾ। ਤੇ ਬਹੁਤ ਜਾਣੀ ਕਿ ਹੱਦੋਂ ਵੱਧ ਕੇ ਬਹੁਤ ਸ਼ਰਾਰਤਾਂ ਕਰਦਾ ਜੀ, ਬਹੁਤ ਜ਼ਿਆਦਾ। ਤੇ ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ, ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ ਜੀ। ਅੱਜ ਦਿਨ ਹੈਗਾ ਜੀ ਸ਼ਨੀਵਾਰ ਤੇ ਗੁਰਲੀਨ ਆਪਣੇ ਪਾਪਾ ਦੀ ਵੇਟ ਕਰਦੀ ਸੀ, ਕਹਿੰਦੀ ਮੰਮੀ ਮੈਂ ਸ਼ਨੀ ਦੇਵ ਮੱਥਾ ਟੇਕ ਕੇ ਆਉਂਗੀ। ਪਤਾ ਨਹੀਂ ਉਹ ਲੈ ਕੇ ਜਾਣਗੇ ਇਹਨੂੰ ਕਿ ਨਹੀਂ ਲੈ ਕੇ ਜਾਣਗੇ, ਮੈਂ ਤਾਂ ਨਹੀਂ ਜਾ ਸਕਦੀ। ਤੇ ਗੁਰਲੀਨ ਦੇਖਦੇ ਆ, ਜੇ ਉਹਦੇ ਪਾਪਾ ਲੈ ਗਏ ਤਾਂ ਵਧੀਆ ਗੱਲ ਆ। ਚਲੋ ਦੇਖਦੇ ਹਾਂ ਜੀ ਕੀ ਕਹਿੰਦੇ ਆ। ਤੇ ਹਾਂਜੀ, ਪਲੀਜ਼ ਇਹ ਸਾਰੇ ਜਣੇ ਨਾ ਕਮੈਂਟ ਕਰਕੇ ਦੱਸਿਓ ਨਾ, ਸਾਉਣ ਮਹੀਨੇ 'ਚ ਨਾ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਉਹ ਗਲਤੀ ਪਤਾ ਕੀ ਹੈ, ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਮੇਰੀ ਵੀਡੀਓ ਦੇਖੀ ਸੀਗੀ। ਕਿਉਂਕਿ ਮੈਂ ਉੱਥੇ ਵਿਹਲੀ ਹੁੰਦੀ ਸੀ, ਮੈਨੂੰ ਕੋਈ ਕੰਮ ਤਾਂ ਹੁੰਦਾ ਨਹੀਂ ਸੀ। ਮੈਨੂੰ ਐਂ ਸੀਗਾ ਵੀ ਚਲੋ ਟਾਈਮ ਪਾਸ ਹੋ ਜਾਂਦਾ, ਵੀ ਚਲੋ ਕੋਈ ਨਾ ਕੋਈ ਕੰਮ ਕਰ ਲੈਂਦੇ ਹਾਂ। ਤੇ ਉਹਨਾਂ ਦੇ ਪੀੜ੍ਹੀਆਂ ਪਈਆਂ ਸੀ, ਮੈਂ ਕਿਹਾ ਚਲੋ ਮੈਂ ਪੀੜ੍ਹੀਆਂ ਬੁਣ ਲੈਂਦੀ ਹਾਂ। ਤੇ ਮੈਂ ਬੁਣ ਲਈਆਂ ਵਧੀਆ, ਫਿਰ ਇੱਕ ਛੱਡ ਮੈਂ ਦੋ ਬੁਣ ਲਈਆਂ ਹੈ ਨਾ। ਤੇ ਨਾ ਫਿਰ ਬਾਅਦ ਚੋਂ ਮੈਨੂੰ ਪਤਾ ਲੱਗਿਆ ਜੀ, ਕਹਿੰਦੇ ਸਾਉਣ ਦੇ ਮਹੀਨੇ 'ਚ ਤਾਂ ਮੰਜੇ ਪੀੜ੍ਹੀਆਂ ਬੁਣੀ ਦੀਆਂ ਨੀਗੀਆਂ। ਤੇ ਜਿਵੇਂ ਕਹਿੰਦੇ ਆ ਨਾ ਵੀ ਸਾਉਣ ਮਹੀਨੇ 'ਚ ਵੀ ਬੁਣੀ ਦੀਆਂ ਮੰਜੇ ਪੀੜ੍ਹੀਆਂ ਬੁਣੀ ਦੇ ਨੀਗੇ, ਪਰ ਮੈਨੂੰ ਨਹੀਂ ਪਤਾ ਜੀ ਕਾਹਤੋਂ ਨਹੀਂ ਬੁਣੀ ਦੇ ਹੈਗੇ ਨਾ, ਬਸ ਇੰਨਾ ਪਤਾ ਵੀ ਬੁਣੀ ਦੇ ਨਹੀਂ ਹੁੰਦੇ ਹੈਗੇ। ਤਾਂ ਪਲੀਜ਼ ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਵੀ ਬੁਣਨੇ ਚਾਹੀਦੇ ਆ ਕਿ ਨਹੀਂ। ਇੰਨਾ ਤਾਂ ਮੈਨੂੰ ਪਤਾ ਵਾ ਵੀ ਹੈ ਨਾ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਗੁੱਗਾ ਪੂਜਣ ਤੋਂ ਬਾਅਦ ਵੀ ਜਿਵੇਂ ਪਾਥੀਆਂ ਗੋਹਾ ਨਾ ਬੰਦਾ ਬਾਅਦ 'ਚੋਂ ਪੱਥਦੇ ਹੁੰਦੇ ਨੇ, ਵੀ ਜਿਹਨੂੰ ਕਹਿੰਦੇ ਸਨੇਰ ਵਾਲੀਆਂ ਪਾਥੀਆਂ ਵੀ ਵਧੀਆ ਹੁੰਦੀਆਂ ਨੇ, ਉਹ ਤਾਂ ਮੈਨੂੰ ਪਤਾ ਸੀਗਾ ਵੀ ਗੁੱਗੇ ਦੇ ਮੱਥਾ ਟੇਕਣ ਤੋਂ ਬਾਅਦ ਪੱਥੀ ਦੀਆਂ ਨੇ। ਤੇ ਉਹ ਵੀ ਮੈਨੂੰ ਤਾਂ ਪਤਾ ਵਾ ਨਾ ਵੀ ਕਈ ਇੱਥੇ ਜਿਵੇਂ ਆਲੇ ਦੁਆਲੇ ਮੱਝਾਂ ਰੱਖੀਆਂ ਹੋਈਆਂ ਨੇ, ਤੇ ਉਹ ਨਾ ਸਨੇਰ ਜਿਹਾ ਲਾ ਲੈਂਦੇ ਹੁੰਦੇ ਸੀ ਸਾਉਣ ਮਹੀਨੇ ਵੀ, ਜਿਵੇਂ ਕਿ ਸਾਉਣ ਭਾਦੋ 'ਚ ਵੀ ਗੋਹਾ, ਫਿਰ ਬਾਅਦ 'ਚੋਂ ਕਹਿ ਦਿੰਦੇ ਹੁੰਦੇ ਸੀਗੇ ਵੀ ਹੈ ਨਾ ਵੀ ਇਹ ਗੁੱਗੇ ਦਾ ਮੱਥਾ ਟੇਕਣ ਤੋਂ ਬਾਅਦ ਵੀ ਪੱਥੀ ਦੇ ਆ। ਤੇ ਗੁਰਲੀਨ ਉਹ ਪੁੱਤ ਚੱਪਲਾਂ ਪੁੱਠੀਆਂ ਹੋ ਗਈਆਂ, ਉਹਨਾਂ ਨੂੰ ਸਿੱਧੀਆਂ ਕਰਦੇ ਪੁੱਤ। ਤੇ ਗੁਰਲੀਨ ਜੀ ਅੱਜ ਹੁਣ ਲੱਗੀ ਆ ਜੀ ਸਫਾਈਆਂ ਕਰਨ, ਕਹਿੰਦੀ ਚਲੋ ਮੈਂ ਕਰ ਦਿੰਦੀ ਹਾਂ ਵੀ ਸਵੇਰੇ ਐਤਵਾਰ ਆ ਵੀ ਫਿਰ ਮੈਨੂੰ ਉਹੀ ਸੌਖਾ ਹੋਊਗਾ, ਮੈਂ ਪੜ੍ਹ ਪੁੜ੍ਹ ਲਊਂਗੀ ਜੀ। ਤੇ ਬਸ ਜੀ ਗੁਰਲੀਨ ਹੁਣ ਝਾੜੂ ਪੋਚਾ ਲਾ ਰਹੀ ਆ, ਤੇ ਹੁਣ ਕਹਿੰਦੀ ਚੱਲ ਲਾ ਲੈਂਦੇ ਹਾਂ, ਉਸ ਤੋਂ ਬਾਅਦ ਨਾ ਹੁਣ ਸੱਤ ਵੱਜ ਗਏ ਨੇ, ਕਹਿੰਦੀ ਮੰਮੀ ਉਸ ਤੋਂ ਬਾਅਦ ਬਸ ਫਿਰ ਮੈਂ ਸਕੂਲ ਦਾ ਕੰਮ ਕਰੂੰਗੀ ਜੀ। ਆਹ ਸਕੂਲ ਦਾ ਤਾਂ ਕੰਮ ਆ, ਥੋੜ੍ਹਾ ਬਹੁਤਾ ਇਹਦਾ ਮੈਂ ਵੀ ਕਰ ਦਿੰਦੀ ਹੁੰਦੀ ਹਾਂ ਜੀ ਕੰਮ। ਤੇ ਇੱਧਰ ਦੇਖੋ ਜੀ ਇਹਦੀਆਂ ਕਾਪੀਆਂ ਕਿਤਾਬਾਂ ਕਿਵੇਂ ਵਿਚਾਰੀ ਦੀਆਂ ਨਾ, ਪਤਾ ਹੀ ਨਾ ਦੋ ਮਹੀਨੇ ਦੀ ਪੜ੍ਹਾਈ ਹੈ ਨਾ ਵੀ ਕਿੰਨੀ ਔਖੀ ਹੁੰਦੀ ਆ। ਤੇ ਫਿਰ ਇਸ ਕਰਕੇ ਜੀ ਮੈਂ ਕਿਹਾ ਚੱਲ ਮੈਂ ਕਰਵਾ ਦਿੰਦੀ ਹਾਂ ਤੇਰਾ ਥੋੜ੍ਹਾ ਬਹੁਤਾ ਕੰਮ, ਕਿਉਂਕਿ ਸਵੇਰੇ ਐਤਵਾਰ ਆ ਨਾ, ਤੁਹਾਨੂੰ ਪਤਾ ਐਤਵਾਰ ਨੂੰ ਕੋਈ ਨਾ ਕੋਈ ਆ ਹੀ ਜਾਂਦਾ। ਤੇ ਗੁਰਲੀਨ ਪੁੱਤ ਮੰਜਾ ਨਾ ਉਹਦੇ ਵਿੱਚ ਨਾ ਮਾਰੀਂ, ਆਹ ਦੇਖੋ ਮੂਹਰੇ ਐਲ ਸੀ ਡੀ ਪਈ, ਥੋੜ੍ਹਾ ਜਿਹਾ ਇੱਧਰ ਨੂੰ ਕਰ ਦਿਓ। ਤੇ ਆਹ ਐਲ ਸੀ ਡੀ ਦੇ ਮੂਹਰੇ ਜੀ ਸਾਡੇ ਸ਼ੀਸ਼ਾ ਲਾਇਆ ਨਾ, ਨਵਜੋਤ ਬਹੁਤ ਸ਼ਰਾਰਤੀ ਸੀ ਜਿਵੇਂ ਤੁਹਾਨੂੰ ਪਤਾ ਹੀ ਆ ਨਾ। ਤੇ ਇਹ ਨਾ ਦੋਨੇ ਜਣੇ ਲੜਦੇ ਸੀਗੇ, ਇਹਨੇ ਨਾ ਉਹ ਹਨੂੰਮਾਨ ਜੀ ਦਾ ਜਿਹੜਾ ਗਦਾ ਨਹੀਂ ਹੁੰਦਾ ਹੈਗਾ ਉਹ ਮਾਰਿਆ ਉਹਦੇ ਵਿੱਚ।
ਜਦੋਂ ਨੁਕਸਾਨ ਹੋ ਗਿਆ ਜੀ, ਉਸ ਤੋਂ ਬਾਅਦ ਅਸੀਂ ਸ਼ੀਸ਼ਾ ਲਵਾ ਲਿਆ। ਚੱਲ ਹੁਣ ਆ ਵੀ ਆਏ ਆ ਕਿ ਜਿਵੇਂ ਮਰਜ਼ੀ ਹੈ ਨਾ ਵੀ ਕੋਈ ਕੋਈ ਹੋਰ ਵੀ ਜਵਾਕ ਨਾ, ਕੋਈ ਆਪਣੇ ਰਿਸ਼ਤੇਦਾਰ ਆਇਆ, ਕੋਈ ਜਵਾਕ, ਤੁਹਾਨੂੰ ਪਤਾ ਅੱਜ ਕੱਲ੍ਹ ਸਾਰੇ ਬੱਚੇ ਸ਼ਰਾਰਤੀ ਹੁੰਦੇ ਨੇ, ਜਿਵੇਂ ਕੋਈ ਮਾਰੂਗਾ ਵੀ, ਉਹ ਕਹਿੰਦੇ ਹੁਣ ਕੁਛ ਨਹੀਂ ਹੋਊਗਾ, ਸ਼ੀਸ਼ਾ ਬਹੁਤ ਮੋਟਾ ਲਾਇਆ ਹੋਇਆ ਵਾ ਜੀ। ਅਤੇ ਚਲੋ ਹੈ ਨਾ ਆਪਦੇ ਵੱਲੋਂ ਤਾਂ ਅਸੀਂ ਹੁਣ ਪੂਰੀ ਸੇਫਟੀ ਆ। ਬਾਕੀ ਕਹਿੰਦੇ ਹੁੰਦੇ ਜਿਹੜਾ ਨੁਕਸਾਨ ਹੋਣਾ, ਪਰ ਐਂ ਆ ਕਿ ਨਬੂ ਜਿੰਨੇ ਵੀ ਨੁਕਸਾਨ ਕਰਦਾ ਹੁੰਦਾ ਸੀ ਨਾ, ਇਹਦੇ ਡੈਡੀ ਇਹਨੂੰ ਕਦੇ ਨਹੀਂ ਕੁਛ ਵੀ ਕਹਿੰਦੇ ਹੈਗੇ। ਮੈਨੂੰ ਉਹ ਤਾਂ ਖਿੱਝ ਚੜ੍ਹ ਜਾਂਦੀ ਹੈ, ਮੈਨੂੰ ਐਂ ਹੁੰਦਾ ਵੀ ਹਾਏ ਨੁਕਸਾਨ ਹੋ ਗਿਆ ਨਾ। ਮੇਰਾ ਭਤੀਜਾ ਹੈ ਨਾ ਗਰਮੀਆਂ ਦੀ ਛੁੱਟੀਆਂ 'ਚ ਆਏ ਸੀ, ਅਸੀਂ ਗਏ ਸੀਗੇ ਨਾ ਉੱਥੇ ਪੇਕੇ, ਅਤੇ ਉਹ ਫਿਰ ਸਾਡੇ ਨਾਲ ਆ ਗਿਆ ਸੀਗਾ ਜੀ। ਅਤੇ ਉਹ ਕਹੀ ਜਾਵੇ ਭੂਆ ਭੂਆ, ਮੈਂ ਕਿਹਾ ਪਤਾ ਨਹੀਂ ਕਾਹਤੋਂ ਆਵਾਜ਼ਾਂ ਮਾਰੀ ਜਾਂਦਾ, ਇਹ ਤਾਂ ਕਾਫੀ ਵੱਡਾ ਸੀਗਾ। ਕਹਿੰਦਾ ਭੂਆ ਦੇਖੀਆਂ ਨੇ ਨਾ ਐਲ ਸੀ ਡੀ 'ਚੋਂ ਮਾਰਿਆ। ਮੈਨੂੰ ਤਾਂ ਐਂ ਸੀ, ਮੈਂ ਕਿਹਾ ਚਲੋ ਵੈਸੇ ਹੀ ਕਰਦੇ ਹੋਣੇ। ਮੈਨੂੰ ਇਹ ਸੀ ਨੀਚੇ ਗਰਮੀ, ਮੈਂ ਕਿਹਾ ਚਲੋ ਤੁਸੀਂ ਉੱਪਰ ਜਾ ਕੇ ਬਹਿ ਜਾਣਾ, ਉੱਪਰ ਏ ਸੀ ਉਸੀ ਲਾ ਲਓ, ਗਰਮੀ ਬਹੁਤ ਆ ਨਾ। ਅਤੇ ਊਂ ਤਾਂ ਸਾਡੇ ਵੈਸੇ ਨੀਚੇ ਵੀ ਠੰਡਾ ਹੀ ਹੁੰਦਾ ਵਾ, ਕਿਉਂਕਿ ਸਾਰੇ ਪਾਸੇ ਕੰਧਾਂ ਲੱਗਦੀਆਂ ਨੇ ਨਾ, ਪਰ ਫਿਰ ਵੀ ਉਹ ਗਰਮੈਸ਼ ਜਿਹੀ ਹੋ ਜਾਂਦੀ। ਮੈਨੂੰ ਇਹ ਸੀ, ਮੈਂ ਕਿਹਾ ਚਲ ਉੱਪਰ ਬਹਿ ਜਾਣਗੇ। ਉਹ ਮੈਨੂੰ ਨਹੀਂ ਸੀ ਪਤਾ ਨਵਜੋਤ ਨੇ ਇੰਨਾ ਜ਼ਿਆਦਾ ਨੁਕਸਾਨ ਕਰ ਦੇਣਾ। ਅਤੇ ਬਹੁਤ ਜਾਣੀ ਕਿ ਹੱਦੋਂ ਵੱਧ ਕੇ ਬਹੁਤ ਸ਼ਰਾਰਤਾਂ ਕਰਦਾ ਜੀ, ਬਹੁਤ ਜ਼ਿਆਦਾ। ਅਤੇ ਹੁਣ ਨਾ ਮੈਨੂੰ ਤਾਂ ਹਾਲੇ ਫੋਨ ਕਰਨ ਦਾ ਮੌਕਾ ਹੀ ਨਹੀਂ ਦਿੰਦਾ ਹੈਗਾ, ਪਹਿਲਾਂ ਹੀ ਫੋਨ ਕਰ ਦਿੰਦਾ, ਮੰਮੀ ਤੁਸੀਂ ਮੈਨੂੰ ਫੋਨ ਕਰ ਲਿਓ ਸ਼ਾਮ ਨੂੰ, ਮੰਮੀ ਐ। ਮੈਂ ਫਿਰ ਉਹਨੂੰ ਸਮਝਾਇਆ, ਮੈਂ ਕਿਹਾ ਪੁੱਤ ਤੂੰ ਮੈਨੂੰ ਤਾਂ ਮੌਕਾ ਦੇ ਫੋਨ ਕਰਨ ਦਾ, ਮੈਂ ਕੀ ਫੋਨ ਕਰਾਂ, ਤੂੰ ਤਾਂ ਮੇਰੇ ਤੋਂ ਪਹਿਲਾਂ ਹੀ ਫੋਨ ਕਰ ਲੈਂਦਾ ਵਾ। ਸਵੇਰੇ ਉੱਠਦਾ ਵੀ ਫੋਨ ਕਰ ਲੂ, ਸਕੂਲੋਂ ਆ ਕੇ ਫੋਨ ਕਰੂਗਾ, ਫਿਰ ਗੁਰਦੁਆਰੇ ਜਾਣ ਲੱਗਿਆ ਵੀ ਫੋਨ ਕਰੂਗਾ। ਬਸ ਉਹਨੂੰ ਐਂ ਹੁੰਦਾ ਮੰਮੀ ਤੁਸੀਂ ਕਦੋਂ ਆਉਂਗੇ, ਮੰਮੀ ਤੁਸੀਂ ਕਦੋਂ ਆਉਂਗੇ, ਹੈ ਨਾ। ਉਹਨੂੰ ਐਂ ਸੀਗਾ ਵੀ ਮੰਮੀ ਅੱਜ ਆਊਗੀ ਸ਼ਨੀਵਾਰ, ਪਰ ਆਪਾਂ ਅੱਜ ਗਏ ਨੀਗੇ। ਮੈਡੀਸਨ ਤਾਂ ਉਹਨਾਂ ਨੇ ਆਪਾਂ ਨੂੰ ਅੱਜ ਤੱਕ ਦੀ ਦਿੱਤੀ ਸੀ। ਬਾਕੀ ਦੇਖਦੇ ਆ ਨਾ, ਹੁਣ ਗੁਰਲੀਨ ਦੇ ਵੀ ਪੇਪਰ ਚੱਲ ਰਹੇ ਨੇ, ਬਸ ਅਠਾਈ ਤਰੀਕ ਤੋਂ ਉਹਦੇ ਪੇਪਰ ਆ। ਮੈਨੂੰ ਆਏਂ ਆ ਵੀ ਫਿਰ ਹੁਣ ਆਪਾਂ ਇੱਥੇ ਹੀ ਪੱਟੀਆਂ ਵਗੈਰਾ ਅਤੇ ਇੱਥੇ ਹੀ ਦਵਾਈ ਵਗੈਰਾ ਲੈ ਲਾਂਗੇ। ਹਾਂ ਚੱਲ ਠੀਕ ਆ, ਕੋਈ ਨਹੀਂ, ਮੈਂ ਉੱਥੇ ਬਹਿ ਜਾਂਦੀ ਹਾਂ। ਅਤੇ ਅਤੇ ਆਹ ਪੁੱਤ ਪੇਪਰ ਨਾਲ ਕਰਦੇ ਸੁੱਕਾ ਜਿਹਾ, ਫਿਰ ਉਹ ਨਾ ਮੈਂ ਤਿਲਕ ਜਾਵਾਂ।
ਚੱਲ
ਜਾਂ ਤਾਂ ਐਂ ਕਰ ਵੀ ਇਹਨੂੰ ਸੁੱਕ ਲੈਣ ਦੇ, ਫਿਰ ਮੈਂ ਬਾਅਦ ਚੋਂ ਇੱਧਰਲੀ ਸਾਈਡ ਬਹਿ ਜੂੰਗੀ ਪੁੱਤ।
ਬਸ
ਹਾਂ ਫਿਰ ਮੈਨੂੰ ਆਏਂ ਹੋਰ ਨਾ ਮੇਰੇ, ਤੈਨੂੰ ਪਤਾ ਹੀ ਆ। ਪਰ ਚਲੋ ਜੀ ਹੈ ਨਾ, ਗੁਰਲੀਨ ਨੂੰ ਜਿੱਦਾਂ ਦਾ ਵੀ ਆਉਂਦਾ ਨਾ ਕੰਮ ਕਰਦੀ ਆ ਨਾ, ਵਧੀਆ ਗੱਲ ਆ ਨਾ, ਆਪੇ ਹੌਲੀ ਹੌਲੀ ਸਿੱਖ ਜੂਗੀ। ਵੈਸੇ ਵੀ ਬੱਚਿਆਂ ਨੂੰ ਕਹਿੰਦੇ ਹੁੰਦੇ ਆਉਣਾ ਚਾਹੀਦਾ ਨਾ ਕੰਮ। ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਾਰਿਆਂ ਨੂੰ ਗਾਇਸ ਸਤਿ ਸ਼੍ਰੀ ਅਕਾਲ ਔਰ ਵੈਲ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਉੱਚੀ ਬੋਲ।
ਤੇ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਮੈਨੂੰ ਮੰਮੀ ਨੇ ਖੁਦ ਦਾ ਆਈਫੋਨ ਮੈਨੂੰ ਦੇਤਾ ਥਰਟੀਨ ਪ੍ਰੋ ਮੈਕਸ, ਔਰ ਜਿਹੜਾ ਮੰਮੀ ਨੇ ਖੁਦ ਨਵਾਂ ਲੈ ਲਿਆ ਤੇ ਮੈਨੂੰ ਆਹ ਦੇਤਾ।
ਕਹਿੰਦਾ ਮਜ਼ਾਕ। ਉਹ ਜੀ ਆਪਣਾ ਫੋਨ ਖਰਾਬ ਹੋ ਗਿਆ ਸੀਗਾ, ਦਿਖਾਈ, ਤੇ ਆਹ ਨਾ ਉੱਪਰਲਾ ਤਾਂ ਉਹਨਾਂ ਨੇ ਸਾਰੇ ਹੀ ਆਪਾਂ ਨੂੰ ਲਾ ਕੇ ਫੜਾਤਾ, ਤੇ ਬਸ ਉਹੀ ਤੇ ਇਹਨੇ ਉੱਪਰ ਕਵਰ ਚੜਾ ਲਿਆ।
Happy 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 happy.
ਕਹਿੰਦੀ ਮੰਮੀ ਇੱਦਾਂ ਲੱਗਦਾ ਵੀ ਜਿਵੇਂ ਮੇਰੇ ਕੋਲ ਫੋਨ ਆ। ਤੇ ਹਾਂਜੀ ਹੈ ਨਾ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਤੇ ਅੱਜ ਕੋਈ ਆਪਣੇ ਕੋਲ ਆਪਾਂ ਬਲੌਗ ਤਾਂ ਕੋਈ ਬਣਾਇਆ ਨਹੀਂ ਗਾ ਨਾ, ਮੈਨੂੰ ਤਾਂ ਬਸ ਆਹੀ ਟੈਨਸ਼ਨ ਸੀਗੀ ਵੀ ਸਾਉਣ ਮਹੀਨੇ 'ਚ ਨਾ ਮੈਂ ਪੀੜ੍ਹੀਆਂ ਬੁਣ ਲਈਆਂ ਨਾ, ਵੀ ਪਤਾ ਨਹੀਂ ਕਿਵੇਂ, ਪਤਾ ਨਹੀਂ ਭਾਈ ਹੁਣ ਮਾੜਾ ਹੋਊਗਾ ਕਿ ਚੰਗਾ ਹੋਊਗਾ, ਤਾਂ ਪਰਮਾਤਮਾ ਦੇ ਹੱਥ ਆ ਨਾ। ਬਸ ਮੈਨੂੰ ਪਤਾ ਨਹੀਂ ਸੀਗਾ ਜੀ। ਬਸ ਨਾ ਮੈਨੂੰ ਤਾਂ ਜੀ ਬਹੁਤ ਨੁਕਸਾਨ ਨਹੀਂ ਬਸ ਮੈਨੂੰ ਤਾਂ ਜੀ ਇਹੀ ਟੈਨਸ਼ਨ ਲੱਗੀ ਪਈ ਆ ਹਨਾ ਵੀ ਪਤਾ ਨਹੀਂ ਕੀ ਹੋਊਗਾ ਹੁਣ ਕੀ ਨਹੀਂ।
ਆ ਯਾਰ ਕੱਟ ਦਿਓ, ਠੀਕ ਹੈ, ਪਹਿਲਾਂ ਪਹਿਲਾਂ ਲਈ।
ਮੈਂ ਤਾਂ ਬੁਣ ਲਿਆ, ਚਲੋ ਦੇਖੀ ਜਾਊਗੀ ਹਨਾ। ਪਰ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਜੇ ਤੁਹਾਨੂੰ ਪਤਾ ਵੀ ਹਨਾ ਵੀ ਕਾਹਤੋਂ ਨਹੀਂ ਗੇ ਬੁਣਦੇ।
ਕੀੜੀ
ਤੇ ਕੀ ਹੋ ਗਿਆ?
ਕੀੜੀਆਂ।
ਕੀੜੀਆਂ ਬਹੁਤ ਸੀਗੀਆਂ ਜੀ। ਗੁਰਲੀਨ ਨੇ ਨਾ ਪਤਾ ਨਹੀਂ ਪਕੌੜੀਆਂ ਪਕੂੜੀਆਂ ਖਾਧੀਆਂ ਤੇ ਸੁੱਟਤੀਆਂ ਤੇ ਉਹ ਕੀੜੀਆਂ ਹੀ ਕੀੜੀਆਂ ਹੋ ਗਈਆਂ ਹੁਣ। ਤਾਂ ਕਰਕੇ ਨੇ ਸਾਰੇ ਉੱਪਰ ਚਾਦਰ ਕੱਪੜੇ ਕੁੱਪੜੇ ਦੇ ਕਵਰ ਲਾਤੇ ਸੋਫੇ ਦੇ। ਕਹਿੰਦੀ ਮੰਮੀ ਧੋਣ ਨੂੰ ਸਿੱਟਦੀ ਆਂ ਤੇ ਇੱਧਰ ਆਪਣੇ ਕਹਿੰਦੀ ਮੈਂ ਬੈੱਡ ਬੁੱਡ ਵੀ ਸਾਰਾ ਝਾੜਦੀ ਹਾਂ, ਕਾਪੀਆਂ ਕਿਤਾਬਾਂ, ਤੇ ਮੈਨੂੰ ਬਿਠਾ ਤਾ ਇਹਨੇ ਜੀ। ਇੱਧਰ ਕਹਿੰਦੀ ਮੰਮੀ ਸੋਫੇ ਤੇ ਬਹਿ ਜਾਓ। ਮੈਂ ਕਿਹਾ ਚੱਲ ਕਰ ਲਾ ਹੁਣ ਇੱਧਰ, ਹੁਣ ਸੋਫਾ ਸਾਫ਼ ਕਰੂਗੀ ਜੀ।
ਕਰੋ ਜੀ ਕਰੀਏ।
ਕਰ ਲਾ ਗੁਰਲੀਨ ਜੀ। ਹੁਣ ਸਾਰੀਆਂ ਮੈਂ ਕਿਹਾ ਬੁੱਕਾਂ ਚੱਕ ਕੇ ਨਾ ਆਪਣੀਆਂ ਸਾਰੀਆਂ ਬੈੱਡ ਉੱਥੇ ਰੱਖ ਦੇ ਮੇਜ਼ ਤੇ ਵੀ। ਉਹੀ ਤਾਂ ਹੈ ਵੀ ਬ ਚੱਦਰ ਚੁੱਦਰ ਐਨ ਚੰਗੀ ਤਰ੍ਹਾਂ ਝਾੜ ਦੇ ਨਾ। ਕੀੜੀਆਂ ਬਸ ਮਾੜੀ ਜਿਹੀ ਕੋਈ ਚੀਜ਼ ਡਿੱਗਦੀ ਹੈ ਜੀ, ਜਦੀ ਕੀੜੀਆਂ ਹੀ ਕੀੜੀਆਂ ਹਨਾ, ਬੁਰਾ ਹਾਲ ਹੋ ਜਾਂਦਾ ਨਾ। ਕੀੜੀਆਂ ਬਾਹਲੀਆਂ ਜ਼ਿਆਦਾ ਵਾ ਇੱਕ ਮੌਸਮ 'ਚ ਮਾੜੀ ਜਿਹੀ ਚੀਜ਼ ਡਿੱਗੂ ਉਹਦੇ ਪਤਾ ਨਹੀਂ ਕਾਲਾ ਕਾਲਾ। ਮੈਂ ਕਿਹਾ ਪਤਾ ਨਹੀਂ ਕੀ ਹੋਇਆ। ਜਦੋਂ ਦੇਖਿਆ ਕਹਿੰਦੀ ਮੰਮੀ ਇਹ ਤਾਂ ਕੀੜੀਆਂ ਨੇ, ਕਹਿੰਦੀ ਮੈਂ ਤਾਂ ਹੁਣੇ ਪੋਚਾ ਲਾਊਂ। ਮੈਂ ਤਾਂ ਕਿਹਾ ਸੀ ਰਹਿਣ ਦੇ ਵੀ ਹਨੇਰਾ ਵਾ, ਕਹਿੰਦੀ ਨਹੀਂ ਮੰਮੀ ਮੈਂ ਤਾਂ ਹੁਣੇ ਲਾ ਦੇਣਾ, ਨਾਲੇ ਉਹੀ ਸਵੇਰ ਨੂੰ ਵੀ ਸੰਡੇ ਆ, ਕਹਿੰਦੀ ਮੈਂ ਲੇਟ ਉੱਠੂੰਗੀ, ਵੀ ਚੱਲ ਵੀ ਕੋਈ ਨਾ ਕੋਈ ਆ ਜਾਂਦਾ। ਮੈਂ ਕਿਹਾ ਚੱਲ ਇਹ ਵੀ ਗੱਲ ਠੀਕ ਆ, ਚੱਲ ਕਰ ਲੈ ਜਿਵੇਂ ਤੈਨੂੰ ਠੀਕ ਲੱਗਦਾ। ਆਈ ਲਵ you Navjot, ਮੈਂ ਤੈਨੂੰ ਬਹੁਤ ਮਿਸ ਕਰਦੀ ਆ ਨਾ। ਇਹ ਨਾ ਕਹੀ ਕਿ ਮੰਮੀ ਮੈਨੂੰ ਯਾਦ ਨਹੀਂ ਕਰਦੀ, ਯਾਦ ਕਰਦੀ ਆ ਪੁੱਤ, ਪਰ ਤੂੰ ਮੈਨੂੰ ਪਹਿਲਾਂ ਹੀ ਫੋਨ ਕਰ ਦਿੰਦਾ, ਮੈਨੂੰ ਮੌਕਾ ਨਹੀਂ ਦਿੰਦਾ ਫੋਨ ਕਰਨ ਦਾ। ਕਹੂਗਾ ਮੰਮੀ ਰੋਜ਼ ਵੀਡੀਓ ਪਾਇਆ ਕਰ, ਮੈਂ ਤੇਰੀ ਵੀਡੀਓ ਦੇਖਿਆ ਕਰੂੰਗਾ। ਚਲੋ ਠੀਕ ਆ ਜੀ, ਹਾਂ ਮਿਲਦੇ ਆ ਜੀ ਆਪਾਂ ਕੱਲ੍ਹ ਨੂੰ ਫਿਰ ਨਵੇਂ ਬਲੌਗ ਦੇ ਨਾਲ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਤਦ ਤੱਕ ਦੇ ਲਈ ਧੰਨਵਾਦ ਜੀ।